Shiromani akalidal ਨੂੰ ਬੇਸ਼ੱਕ ਹੀ ਇੱਕ ਵੱਡੀ ਢਾਹ ਲੱਗੀ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ ਪਾਰਟੀ ਛੱਡ ਗਏ ਨੇ। ਵਿੱਚ ਵਿਚਾਲੇ ਗੱਲਾਂ ਚੱਲ ਰਹੀਆਂ ਕਿ ਪਾਰਟੀ 'ਚ ਘਰ ਵਾਪਸੀ ਹੋ ਸਕਦੀ ਹੈ, ਪਰ ਇਹ ਗੱਲਾਂ ਅਜੇ ਬੇਹੱਦ ਧੁੰਦਲੀਆਂ ਨੇ। ਹਰਦੀਪ ਸਿੰਘ ਡਿੰਪੀ ਢਿੱਲੋਂ ਪਾਰਟੀ ਤੋਂ ਅਲੱਗਾ ਹੋ ਚੁੱਕੇ ਨੇ। ਆਫੀਸ਼ੀਅਲੀ ਉਹਨਾਂ ਦੇ ਵੱਲੋਂ ਜਾਰੀ ਲੈਟਰ ਜਿਹੜੀ ਹੈ ਉਹ ਸਾਹਮਣੇ ਆ ਚੁੱਕੀ ਹੈ ਰੈਜ਼ਿਗਨੇਸ਼ਨ ਦੀ, ਪਰ ਹੁਣ ਚਰਚਾ ਇਹ ਛਿੜ ਚੁੱਕੀ ਹੈ ਕਿ ਹਰਦੀਪ ਸਿੰਘ ਢਿੱਲੋਂ ਆਖਿਰ ਕਿਹੜੀ ਪਾਰਟੀ ਦਾ ਹਿੱਸਾ ਬਣਨਗੇ? ਜੇ akalidal ਨਹੀਂ ਤਾਂ ਕੌਣ? ਸਵਾਲ ਇਹ ਖੜਾ ਹੋ ਰਿਹਾ। ਦਰਅਸਲ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਸਿਆਸੀ ਇਤਿਹਾਸ ਦੇ ਉੱਤੇ ਇੱਕ ਝਾਤ ਮਾਰਨੀ ਚਾਹੀਦੀ ਹੈ। ਬਾਹਲਾ ਦੂਰ ਨਹੀਂ ਜਾਣਾ ਚਾਹੀਦਾ, ਲੰਘੀਆਂ ਦੋ ਵਿਧਾਨ ਸਭਾ ਇਲੈਕਸ਼ਨਸ ਵਾਲੀ ਝਾਤ ਮਾਰ ਲੈਣੀ ਚਾਹੀਦੀ ਹੈ। ਖਾਸ ਕਰਕੇ ਉਸ ਇਲੈਕਸ਼ਨਸ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦਾ ਜ਼ਿਆਦਾ ਰੁਬਾਬ ਸੀ ਔਰ ਉਸ ਤੋਂ ਪਹਿਲਾਂ ਜਦੋਂ akalidal ਦਾ ਰੁਬਾਬ ਘਟਣਾ ਸ਼ੁਰੂ ਹੋ ਗਿਆ ਸੀ, ਬੇਹੱਦ ਜ਼ਿਆਦਾ ਘਟ ਗਿਆ ਸੀ। ਇਹਨਾਂ ਦੋ ਇਲੈਕਸ਼ਨਸ ਯਾਨੀ ਕਿ ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਹਰਦੀਪ ਸਿੰਘ ਤੇ ਡਿੰਪੀ ਢਿੱਲੋਂ ਦੀ ਪਰਫਾਰਮੈਂਸ ਬੇਹੱਦ ਵਧੀਆ ਸੀ। ਹਾਲਾਂਕਿ ਸੀਟ ਨਹੀਂ ਜਿੱਤੇ, ਹਾਲਾਂਕਿ ਇਹਨਾਂ ਦੋਵਾਂ ਵਿਧਾਨ ਸਭਾ ਇਲੈਕਸ਼ਨਸ ਦੇ ਵਿੱਚ ਗਿੱਦੜਬਾਹਾ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੱਲ ਮਾਰੀ ਸੀ, ਪਰ ਇਸ ਦੇ ਬਾਵਜੂਦ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਬੜੀ ਕੰਡੇ ਦੀ ਟੱਕਰ ਦਿੱਤੀ ਸੀ, ਚੋਟੀ ਦੀ ਟੱਕਰ ਦਿੱਤੀ ਸੀ, ਜਿਸ ਤੋਂ ਬਾਅਦ ਇਹ ਸਮਝਿਆ ਜਾਣ ਲੱਗ ਗਿਆ ਸੀ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਘੱਟੋ ਘੱਟ akalidal ਦਾ ਰਸੂਖ ਕਾਇਮ ਰੱਖਣ ਦੇ ਵਿੱਚ ਮਦਦ ਕੀਤੀ ਹੈ, akalidal ਦਾ ਵੋਟ ਪਰਸੈਂਟੇਜ ਗਿੱਦੜਬਾਹਾ ਤੋਂ ਵਧਾਉਣ ਦੇ ਵਿੱਚ ਮਦਦ ਕੀਤੀ ਹੈ। ਤੇ ਜਦੋਂ ਹੁਣ ਡਿੰਪੀ ਢਿੱਲੋਂ ਪਾਰਟੀ ਹੀ ਛੱਡ ਦਿੰਦੇ ਨੇ, ਇਹੋ ਜਿਹੀ ਸਥਿਤੀ ਦੇ ਵਿੱਚ ਚਰਚਾ ਹੁਣ ਇਹ ਛਿੜ ਗਈ ਕਿ ਕੀ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜਨਗੇ ਜਾਂ ਕਾਂਗਰਸ ਦਾ? ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚੋਂ ਕਿੱਧਰ ਵੱਲ ਨੂੰ ਡਿੰਪੀ ਢਿੱਲੋਂ ਦਾ ਝੁਕਾਅ ਹੋ ਸਕਦਾ ਹੈ? ਕਿਉਂਕਿ ਚਰਚਾ ਤਾਂ ਖਾਸੀ ਵਧੀ ਹੋਈ ਹੈ। ਇਸ ਵੇਲੇ ਹੋਵੇਗਾ ਕੀ, ਡਿੰਪੀ ਢਿੱਲੋਂ ਦਾ ਕੀ ਫੈਸਲਾ ਹੋਵੇਗਾ ਕਿ ਕੀ ਘਰ ਵਾਪਸੀ ਕਰਨਗੇ ਜਾਂ ਕਾਂਗਰਸ ਵੱਲ ਜਾਣਗੇ ਜਾਂ ਬੀ ਜਾਂ ਆਮ ਆਦਮੀ ਪਾਰਟੀ ਵੱਲ ਜਾਣਗੇ? ਕਿਉਂਕਿ ਸੀਐਮ ਭਗਵੰਤ ਮਾਨ ਤੇ ਉਸ ਵੇਲੇ ਵੀ ਇਲਜ਼ਾਮ ਲੱਗੇ ਜਦੋਂ ਬੰਗਾ ਤੋਂ ਡਾਕਟਰ ਸੁੱਖੀ ਨੂੰ ਉਹਨਾਂ ਨੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਸੀ। ਬੰਗਾ ਤੋਂ akalidal ਦੇ ਵਿਧਾਇਕ ਸਨ ਡਾਕਟਰ ਸੁੱਖੀ, ਪਰ ਇਸ ਦੇ ਬਾਵਜੂਦ ਆਮ ਆਦਮੀ ਪਾਰਟੀ ਜੁਆਇਨ ਕਰ ਜਾਂਦੇ ਨੇ ਤੇ ਜਦੋਂ ਪੱਤਰਕਾਰ ਪੁੱਛਦੇ ਨੇ ਕਿ ਤੁਸੀਂ akalidal ਦਾ ਐਮਐਲਏ ਤੋੜਤਾ, ਤੇ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਕਿਸੇ ਦਾ ਐਮਐਲਏ ਨਹੀਂ ਤੋੜਿਆ, ਕਿਸੇ ਦਾ ਲੀਡਰ ਨਹੀਂ ਤੋੜਿਆ, ਪਾਰਟੀ ਕੰਮ ਨਹੀਂ ਕਰ ਪਾ ਰਹੀ ਤੇ ਪਾਰਟੀ ਦੇ ਜਿਹੜੇ ਵਧੀਆ ਲੀਡਰ ਨੇ ਉਹ ਕੰਮ ਕਰਨਾ ਚਾਹੁੰਦੇ ਨੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਪਾਰਟੀ ਛੱਡ ਦਿੱਤੀ ਹੈ, ਤਾਂ ਕੀ ਹੁਣ ਸੀਐਮ ਭਗਵੰਤ ਮਾਨ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵੀ ਆਮ ਆਦਮੀ ਪਾਰਟੀ ਜੁਆਇਨ ਕਰਾਉਣਗੇ ਜਾਂ ਫਿਰ ਹਰਦੀਪ ਸਿੰਘ ਢਿੱਲੋਂ ਕਾਂਗਰਸ ਦਾ ਪੱਲਾ ਫੜਦੇ ਨੇ? ਸਵਾਲ ਵੱਡਾ ਇਹ ਖੜਾ ਹੈ, ਕਿਉਂਕਿ ਕਾਂਗਰਸ ਨੂੰ ਵੀ ਇਸ ਵੇਲੇ ਇੱਕ ਵਧੀਆ ਲੀਡਰ ਦੀ ਲੋੜ ਹੋ ਸਕਦੀ ਹੈ ਇਸ ਜ਼ਿਮਨੀ ਚੋਣ ਵਿੱਚ, ਕਿਉਂਕਿ ਰਾਜਾ ਵੜਿੰਗ ਨੇ ਤਾਂ ਚੰਗਾ ਰਸੂਖ ਕਾਇਮ ਰੱਖਿਆ ਹੋਇਆ ਸੀ, ਪਰ ਇਸ ਦੇ ਬਾਵਜੂਦ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਨੇ ਉਹਨਾਂ ਨੇ ਚੋਟੀ ਦੀ ਟੱਕਰ ਦਿੱਤੀ ਸੀ ਰਾਜਾ ਵੜਿੰਗ ਨੂੰ। ਰਾਜਾ ਵੜਿੰਗ ਇਹ ਬਿਲਕੁਲ ਨਹੀਂ ਭੁੱਲੇ ਹੋਣਗੇ, ਜਿਸ ਵਾਸਤੇ ਦੋਵੇਂ ਪਾਰਟੀਆਂ ਦਾ ਜਿਹੜਾ ਪੱਲਾ ਉਹ ਭਾਰੀ ਲੱਗਦਾ ਪਿਆ। ਪਰ ਦੂਜੇ ਪਾਸੇ ਘਰ ਵਾਪਸੀ ਦੀਆਂ ਵੀ ਖਬਰਾਂ ਨੇ, ਕੀ ਕੁਝ ਹੋਵੇਗਾ ਇਹ ਸ਼ਾਇਦ ਛੇਤੀ ਕਲੀਅਰ ਹੋ ਜਾਵੇ, ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.